ਦੋਦੇ ਵਾਲੇ ਕਿੱਥੇ ਮਿਲਦੇ ਆ?
ਲੰਗਰ 'ਚ।
ਹਾਂ।
ਬਿੱਲਾ ਤਾਂ ਖਾਸ ਕਰਕੇ ਲੰਗਰ 'ਚ ਮਿਲਦਾ।
ਹਾਂਜੀ ਸੱਜਣੋ, ਅੱਜ ਚਾਲੇ ਪਾਤੇ ਆ ਬਾਬੇ ਬੁੱਢੇ ਦੀ ਯਾਤਰਾ ਦੇ। ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਨੌਜਵਾਨ ਵੀਰ ਜ਼ਿਆਦੇ ਆ ਤੇ ਬਜ਼ੁਰਗ ਤਾਂ ਦੋ ਤਿੰਨ ਹੀ ਸੀਗੇ ਤੇ ਸਾਰੇ ਵੀਰ ਨੌਜਵਾਨ ਸੀਗੇ। ਤੇ ਬਾਈ ਜਗਮੋਹਨ ਬਰਾੜ ਜੋ ਹਰ ਸਾਲ ਸੇਵਾ ਕਰਦੇ ਆ ਬਾਬੇ ਬੁੱਢੇ ਦੇ, ਜੋ ਯਾਤਰਾ ਕਰਾ ਕੇ ਲਿਆਉਂਦੇ ਆ। ਕੋਈ ਵੀ ਜਾ ਸਕਦਾ, ਹਰੇਕ ਨੂੰ ਸੁਨੇਹਾ ਦਿੰਦੇ ਆ। ਤੇ ਮੀਂਹ ਪੈ ਰਿਹਾ ਸੀਗਾ ਤੇ ਮੀਂਹ ਪੈਂਦੇ ਦੇ ਵਿੱਚ ਟਰਾਲਾ ਤੋਰਤਾ, ਕਰਕੇ ਤਿਆਰ, ਪੱਲੀ ਪੁੱਲੀ ਕਾਏ ਪੂਰਾ ਲਾ ਲਿਆ। ਤੇ ਮੀਂਹ ਸੁਬਾਹ ਦੇ 7:30 ਹੋਏ ਸੀ ਤੇ ਮੀਂਹ ਕਿਣਮਣ ਹੋਈ ਜਾਂਦੀ ਸੀਗੀ।
ਟਰਾਲਾ ਲੈ ਕੇ ਨੇ ਬਾਬੇ ਬੁੱਢੇ ਦੇ।
ਹਾਂਜੀ ਹਾਂਜੀ, ਮਹਾਰਾਜ ਤੁਹਾਨੂੰ ਮਹਾਰਾਜ।
ਵਧਾਈਆਂ ਜੀ ਪਹਿਲਾਂ ਤੁਹਾਨੂੰ ਜੋ ਤੁਸੀਂ ਇੰਨੀ ਸੰਗਤ ਨੂੰ ਇਕੱਠੀ ਕਰਕੇ ਲੈ ਕੇ ਜਾ ਰਹੇ ਨੇ।
ਇਹ ਬਾਬਾ ਹੀ ਲੈ ਕੇ ਆਉਂਦਾ, ਬਾਬਾ ਬੁੱਢਾ ਸਾਹਿਬ ਗੁਰੂ ਰਾਮਦਾਸ।
ਠੀਕ ਹੈ। ਹਾਂ, ਤੇ ਕਿੰਨੇ ਦਿਨਾਂ ਦੀ ਯਾਤਰਾ ਜੀ ਇਹ?
ਇਹ ਪ੍ਰਧਾਨ ਜੀ ਅੱਜ ਦੀ ਰਾਤ ਬਾਬਾ ਬੁੱਢਾ ਹੀ ਲਾਉਣੀ, ਕੱਲ ਨੂੰ ਵੇਖਾਂਗੇ ਅੰਮ੍ਰਿਤਸਰ ਰਾਤ ਲਾ ਕੇ, ਕੱਲ ਨੂੰ ਵਾਪਸ ਮੁੜ ਆਉਣੀ ਆ, ਪਰਸੋਂ ਮੁੜ ਕੇ ਕੱਲ ਦੀ ਰਾਤ ਅੰਮ੍ਰਿਤਸਰ ਲਾਈ ਤਾਂ ਸੰਗਤ ਦੀ ਮਿਹਰ ਹੈ ਤੇ ਸੰਗਤ ਕਹੂਗੀ ਜੀ।
ਹਾਂ, ਠੀਕ ਹੈ ਜੀ। ਲਓ ਜੀ, ਦੋਦੇ ਦੀ ਸੰਗਤ ਚੱਲੀ ਆ ਤੇ ਮੀਂਹ ਥੋੜੀ ਥੋੜੀ ਕਣੀ ਆਈ ਜਾਂਦੀ ਆ।
ਉੱਪਰ ਨਾ ਪੂਰੀਆਂ ਲੋਹੇ ਦੀਆਂ ਜਾਲੀਆਂ ਲਾ ਲਈਆਂ ਤੇ ਜਦੋਂ ਟਰੈਕਟਰ ਜ਼ਿਆਦਾ ਤੇਜ਼ ਸੀ ਨਾ, ਉਹ ਵੱਜਦੀਆਂ ਸੀਗੀਆਂ, ਖੜਕਾ ਕਰਦੀਆਂ ਸੀ ਤੇ ਕਈ ਵੀਰ ਡਰੀ ਜਾਂਦੇ ਸੀਗੇ ਵੀ ਕੋਈ ਡਿੱਗ ਡੁੱਗ ਨਾ ਪੈਣ, ਪਰ ਕਿਰਪਾ ਬਾਬੇ ਬੁੱਢੇ ਦੀ, ਬਾਬਾ ਬੁੱਢਾ ਸਾਹਿਬ ਜੀ।
ਹਾਂ ਅੰਗਰੇਜ਼, ਡਰ ਤਾਂ ਨਹੀਂ ਲੱਗਦਾ?
ਤੇ ਬਹੁਤ ਵਧੀਆ ਯਾਤਰਾ ਰਹੀ। ਤੇ ਸਭ ਤੋਂ ਪਹਿਲਾਂ ਬਾਬਾ ਫਰੀਦ ਫਰੀਦਕੋਟ, ਇੱਥੇ ਲੰਗਰ ਪ੍ਰਸ਼ਾਦਾ ਛਕਿਆ, ਮੱਥਾ ਟੇਕਿਆ। ਬਾਬਾ ਫਰੀਦ ਇਹ ਧਰਤੀ ਵੀ ਭਾਗਾਂ ਵਾਲੀ ਆ। ਉਸ ਤੋਂ ਬਾਅਦ ਰਸਤੇ ਦੇ ਵਿੱਚ ਲੰਗਰ ਛਕਦੇ ਛਕਦੇ ਪਹੁੰਚ ਹੁਣ ਜੀਰੇ ਦੇ ਕੋਲੇ ਪਹੁੰਚ ਗਏ।
ਹਾਂ ਬਈ ਦੋਦੇ ਵਾਲਿਓ, ਕੋਈ ਤਾਂ ਲੰਗਰ ਛੱਡ ਦਿਆ ਕਰੋ ਯਾਰ। ਕਿਤੇ ਨਹੀਂ ਛੱਡਣਾ ਜੀ ਲੰਗਰ।
ਯਾਰ ਲੰਗਰ ਬਹੁਤ ਵੱਡੇ ਲੱਗੇ ਸੀਗੇ ਤੇ ਜਦੋਂ ਆਪਾਂ ਫਰੀਦਕੋਟ ਟੱਪਦੇ ਸੀ, ਉੱਥੋਂ ਲੰਗਰ, ਮਿੱਸੇ ਪ੍ਰਸ਼ਾਦੇ, ਜਲੇਬੀਆਂ, ਪਨੀਰ, ਬਹੁਤ ਵੱਡੇ ਵੱਡੇ ਲੰਗਰ ਲੱਗੇ ਸੀਗੇ। ਤੇ ਬਹੁਤ ਧੰਨਵਾਦ ਸੇਵਾਦਾਰਾਂ ਦਾ, ਜੋ ਬੜੀ ਕਿਰਪਾ ਬਾਬੇ ਬੁੱਢੇ ਸਾਹਿਬ ਦੀ, ਬਹੁਤ ਵੱਡੇ ਵੱਡੇ ਲੰਗਰ ਲੱਗੇ। ਜਦੋਂ ਸੁਲਤਾਨਪੁਰ ਲੋਧੀ ਨੂੰ ਜਾਂਦੇ ਹਾਂ ਆਪਾਂ, ਪਹਿਲਾਂ ਗੁਰਦੁਆਰਾ ਆਉਂਦਾ ਬੇਬੇ ਨਾਨਕੀ ਜੀ। ਇਹ ਬੇਬੇ ਨਾਨਕੀ, ਜਿੱਥੇ ਬੇਬੇ ਨਾਨਕੀ ਨੇ ਗੁਰੂ ਨਾਨਕ ਦੇਵ ਜੀ ਰੱਖੜੀ ਬੰਨ੍ਹੀ ਸੀਗੀ। ਬਹੁਤ ਇਤਿਹਾਸਿਕ ਗੁਰਦੁਆਰਾ, ਤਿੰਨ ਚਾਰ ਗੁਰਦੁਆਰਾ ਸਾਹਿਬ ਇੱਥੇ ਨਾਲ ਨਾਲ ਆਉਂਦੇ ਆ। ਤੇ ਸਭ ਤੋਂ ਪਹਿਲਾਂ ਇੱਥੇ ਰੁਕੇ ਤੇ ਮੱਥਾ ਟੇਕਿਆ, ਮੱਥਾ ਟੇਕ ਕੇ ਇਤਿਹਾਸ ਪੜ੍ਹਿਆ ਗੁਰਦੁਆਰੇ ਦਾ।
ਜੀ ਹੁਣ ਅਸੀਂ ਪਹੁੰਚ ਚੁੱਕੇ ਹਾਂ ਬੇਬੇ ਨਾਨਕ ਦੀ।
ਉਸ ਤੋਂ ਬਾਅਦ ਜਿਹੜਾ ਗੁਰਦੁਆਰਾ ਆਉਂਦਾ ਹੱਟ ਸਾਹਿਬ, ਇਹ ਹੱਟ ਸਾਹਿਬ ਗੁਰਦੁਆਰਾ ਉਹੀ ਹੈ ਜਿੱਥੇ ਗੁਰੂ ਨਾਨਕ ਨੇ 13-13 ਤੋਲਿਆਂ ਦੇ ਵੱਟੇ ਵੀ ਹਜੇ ਪਏ ਆ। ਬਾਬੇ ਨਾਨਕ ਜੀ ਕਹਿੰਦੇ ਸੀ ਵੀ ਹਮੇਸ਼ਾ ਹੀ ਹੱਕ ਸੱਚ ਦੀ ਕਮਾਈ ਕਰਨੀ ਚਾਹੀਦੀ ਆ ਤੇ ਜਿਹੜੇ ਇੱਥੇ ਵੱਟੇ ਪਏ ਆ, ਉਹਨਾਂ ਦੇ ਪਵਿੱਤਰ ਵੱਟਿਆਂ ਦੇ ਨਾਲ ਗੁਰੂ ਨਾਨਕ ਦੇਵ ਜੀ ਨੇ ਜੋ ਗਰੀਬਾਂ ਲਈ, ਅਮੀਰਾਂ ਲਈ, ਹਰੇਕ ਲਈ ਜੋ ਰਾਸ਼ਨ ਇੱਕ ਬਰਾਬਰ ਤੋਲਿਆ ਸੀਗਾ। ਤੇ ਬਹੁਤ ਹੀ ਵਧੀਆ ਇਤਿਹਾਸ ਆ ਗੁਰਦੁਆਰੇ ਦਾ। ਦੇਖੋ ਇਤਿਹਾਸ ਨਾਲ ਆ ਜੀ ਹੱਟ ਸਾਹਿਬ ਗੁਰਦੁਆਰਾ।
ਗੁਰਦੁਆਰਾ ਬਹੁਤ ਵਧੀਆ ਬਣਿਆ ਹੋਇਆ ਹੈ, ਤੁਸੀਂ ਦੇਖ ਰਹੇ ਹੋ। ਅਤੇ ਉਸ ਤੋਂ ਬਾਅਦ ਗੁਰਦੁਆਰਾ ਆਉਂਦਾ ਜੀ ਬੇਰੀ ਸਾਹਿਬ ਗੁਰਦੁਆਰਾ ਆਉਂਦਾ। ਇਹ ਕਾਫੀ ਵੱਡਾ ਗੁਰਦੁਆਰਾ, ਦੇਖੋ ਲੰਗਰ ਹਾਲ, ਇੱਥੇ ਦੀਵਾਨ ਹਾਲ ਵੀ ਬਹੁਤ ਵੱਡਾ ਬਣਿਆ ਹੋਇਆ ਹੈ। ਇੱਥੇ ਉਹ ਬੇਰੀ ਆ ਜਿੱਥੇ ਹੇਠਾਂ ਬਾਬੇ ਜੀ ਨੇ ਬਹੁਤ ਸਮਾਂ ਤਪ ਕੀਤਾ ਅਤੇ ਇੱਥੋਂ ਸਾਰੇ ਵੀਰ ਨੇ ਚਾਲੇ ਪਾ ਕੇ ਕਹਿੰਦੇ ਹੁਣ ਆਪਾਂ ਯਾਤਰਾ ਕਰ। ਆਹ ਦੇਖੋ ਦਰਿਆ ਜੀ, ਹਜੇ ਤੱਕ ਵੀ ਪਾਣੀ ਖੜ੍ਹਾ। ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ ਅਤੇ ਫਿਰ ਵੀ ਪੰਜਾਬ ਗੁਰੂਆਂ ਦੀ ਕਿਰਪਾ ਨਾਲ ਮੁੜ ਸਹੀ ਹੋਣ ਲੱਗ ਪਿਆ ਅਤੇ ਬੜੀ ਕਿਰਪਾ ਜੀ ਗੁਰੂਆਂ ਪੀਰਾਂ ਦੀ। ਉਸ ਤੋਂ ਬਾਅਦ ਆਹ ਦੇਖੋ ਜੀ ਗੁਰਦੁਆਰਾ ਸਾਹਿਬ ਜੋ ਆਪਣਾ ਬਣਿਆ ਗੋਇੰਦਵਾਲ ਸਾਹਿਬ। ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਨੇ 84 ਪੌੜੀਆਂ, ਜਿਹਨੂੰ ਆਪਾਂ 84 ਜੂਨਾਂ ਕਹਿ ਸਕਦੇ ਹਾਂ ਵੀ ਬੰਦਾ ਕੱਟ ਦਿੰਦਾ, ਇੱਥੇ ਬਣਿਆ ਹੋਇਆ ਪੌੜੀ ਬਾਉਲੀ ਸਾਹਿਬ ਬਣਿਆ ਹੋਇਆ। ਗੁਰੂ ਅਮਰਦਾਸ ਜੀ ਨੇ ਆਪਣੇ ਹੱਥੀਂ ਪੱਟ ਕੇ ਬਣਾਇਆ ਸੀਗਾ ਅਤੇ ਥੱਲੇ ਜਾ ਕੇ ਇਸ਼ਨਾਨ ਕਰਦੇ ਆ ਜੀ, ਵਾਹਿਗੁਰੂ ਵਾਹਿਗੁਰੂ ਕਰਦੇ ਆ ਅਤੇ ਬਹੁਤ ਸੋਹਣਾ ਬਣਿਆ ਜੀ ਗੋਇੰਦਵਾਲ ਸਾਹਿਬ ਗੁਰਦੁਆਰਾ। ਗੋਇੰਦਵਾਲ ਸਾਹਿਬ ਤੋਂ ਆਪਾਂ ਖਡੂਰ ਸਾਹਿਬ ਨੂੰ ਚਾਲੇ ਪਾਤੇ ਸੀਗੇ ਅਤੇ ਆਹ ਵੇਖੋ ਰਸਤੇ ਵਿੱਚ ਮੀਂਹ ਸ਼ੁਰੂ ਹੋ ਗਿਆ। ਦੇਖੋ ਯਾਰ ਨੌਜਵਾਨਾਂ ਦਾ ਮੀਂਹ ਦੇ ਵਿੱਚ ਕਿੰਨੇ ਨੌਜਵਾਨ ਆਪਣੇ ਯਾਰ ਸਿੱਖ ਨੂੰ ਪਿਆਰ ਕਰਦੇ, ਬਾਬਾ ਬੁੱਢਾ ਜੀ ਨੂੰ ਪਿਆਰ ਕਰਦੇ। ਬੜੀ ਕਿਰਪਾ ਨੌਜਵਾਨਾਂ। ਵੇਖੋ ਮੀਂਹ ਕਿੰਨਾ ਆ ਗਿਆ ਅਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਸੀਗੇ ਦੋਸਤੋ ਅਤੇ ਮੀਂਹ ਦੇ ਵਿੱਚ ਗੱਭਰੂ ਵਾਹਿਗੁਰੂ ਵਾਹਿਗੁਰੂ ਕਰਦੇ ਚਾਲੇ ਪਾਉਂਦੇ ਜਾਂਦੇ ਸੀਗੇ। ਤੁਸੀਂ ਮੀਂਹ ਵੇਖ ਸਕਦੇ ਹੋ ਵੀ ਕਿੰਨਾ ਮੀਂਹ ਹੋਊਗਾ। ਇਹ ਵੀਡੀਓ ਹੈਗੀ ਆ 9 ਵਜੇ ਦੇ ਰਾਤ ਦੀ ਵੀਡੀਓ ਹੈਗੀ ਆ। ਅਤੇ ਉਸ ਤੋਂ ਬਾਅਦ ਅਸੀਂ ਇੱਥੇ ਬਾਬੇ ਬੁੱਢੇ ਦੇ ਨਾਲ ਹੀ ਗੁਰਦੁਆਰਾ ਸੀਗਾ, ਉੱਥੇ ਰਾਤ ਨੂੰ ਰੁਕ ਕੇ ਇੱਥੇ ਆਰਾਮ ਕੀਤਾ ਦੋਦੇ ਦੇ ਸਾਰੇ ਨੌਜਵਾਨਾਂ ਨੇ। ਆਹ ਦੇਖੋ ਇਹ ਵਿਛਾਈ ਜਾਂਦੇ ਆ ਬਿਸਤਰੇ ਅਤੇ ਇੱਥੇ ਬਾਬਾ ਜੀ ਕਹਿੰਦੇ ਗੁਰਦੁਆਰਾ ਨਾਲ ਬਣਿਆ, ਕਹਿੰਦੇ ਵੀ ਇੱਥੇ ਤੁਸੀਂ ਰੁਕ ਜਾਓ ਅਤੇ ਇਹ ਗੁਰਦੁਆਰਾ ਦੇਖ ਕੇ ਅਤੇ ਇੱਥੇ ਵਿਸ਼ਰਾਮ ਕੀਤਾ ਸਾਰੀ ਦੋਦੇ ਦੀ ਸੰਗਤ ਨੇ ਅਤੇ 20-25 ਜਣੇ ਆਏ ਸੀਗੇ। ਅਤੇ ਵੀਡੀਓ ਦੋਸਤੋ ਸ਼ੇਅਰ ਕਰੋ ਜੇ ਚੰਗੀ ਲੱਗੀ ਤਾਂ। ਅਤੇ ਦੋਸਤੋ ਫਿਰ ਸੁਬਾਹ ਦੇ 3 ਵਜੇ ਉੱਠ ਕੇ ਅਤੇ ਆਹ ਵੇਖੋ ਦੋਸਤੋ ਠੰਡੇ ਪਾਣੀ ਨਾਲ ਪਹਿਲਾਂ ਇੱਥੇ ਨਹਾਤੇ ਆ ਸਾਰੇ ਦੋਦੇ ਵਾਲੇ ਨੌਜਵਾਨ। ਉਸ ਤੋਂ ਬਾਅਦ ਫਿਰ ਗਏ ਆ ਜੀ ਬਾਬੇ ਬੁੱਢੇ ਦੇ ਜੋ ਗੁਰਦੁਆਰਾ ਸਾਹਿਬ ਇੱਥੋਂ 2 ਕਿਲੋਮੀਟਰ ਤੁਰ ਕੇ ਸੀਗਾ। ਆਹ ਦੇਖੋ ਜੀ।
ਧੰਨ ਧੰਨ ਬਾਬਾ ਬੁੱਢਾ ਜੀ, ਧੰਨ ਧੰਨ ਬਾਬਾ।
ਉਸ ਤੋਂ ਬਾਅਦ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਚਾਲੇ ਪਾਤੇ ਆ। ਅੱਜ ਬਹੁਤ ਭਾਗਾਂ ਵਾਲਾ ਦਿਨ ਸੀਗਾ, ਨਗਰ ਕੀਰਤਨ ਸੀਗਾ। ਆਹ ਦੇਖੋ ਪੰਜ ਪਿਆਰੇ ਦੇ ਨਾਲ ਪਹਿਲਾਂ ਸਿੰਘ ਸਾਹਿਬ, ਆਹ ਵੇਖੋ ਬਾਜ ਦਸਵੇਂ ਗੁਰੂ ਦਾ ਨਗਰ ਕੀਰਤਨ। ਗੁਰੂ ਰਾਮਦਾਸ ਦਾ ਪ੍ਰਕਾਸ਼ ਦਿਹਾੜਾ ਸੀਗਾ, ਤਾਂ ਕਰਕੇ ਪਹਿਲਾਂ ਇੱਕ ਦਿਨ ਨਗਰ ਕੀਰਤਨ ਕੱਢਿਆ ਗਿਆ ਸੀ ਚਾਲੇ ਦਿਨ। ਤੁਸੀਂ ਸੰਗਤ ਦੇਖ ਸਕਦੇ ਹੋ, ਸੰਗਤਾਂ ਨਾਲ ਬਹੁਤ ਪਿਆਰ ਆ ਬਾਬੇ ਜੀ ਦਾ। ਦੇਖ ਸਕਦੇ ਹੋ ਤੁਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਜੋ ਹਰਿਮੰਦਰ ਸਾਹਿਬ ਆ ਜੀ, ਦਰਬਾਰ ਸਾਹਿਬ ਦੇ ਨਗਰ ਕੀਰਤਨ ਦੀ ਹਾਜ਼ਰੀ ਭਰਦੇ ਹੋਏ। ਵੀਡੀਓ ਨਾਲ ਦੀ ਨਾਲ ਸ਼ੇਅਰ ਕਰੀ ਚੱਲੋ। ਬੜਾ ਭਾਗਾਂ ਵਾਲਾ, ਜਿਨ੍ਹਾਂ ਲੋਕ ਨਹੀਂ ਗਏ ਨਗਰ ਕੀਰਤਨ ਦੇ ਵਿੱਚ ਜਾਂ ਦਰਬਾਰ ਸਾਹਿਬ ਨਹੀਂ ਗਏ ਗੁਰੂ ਰਾਮਦਾਸ ਦੇ, ਉਹ ਵੀਡੀਓ ਦੇ ਵਿੱਚ ਉਹਨਾਂ ਨੂੰ ਘਰੇ ਬੈਠਿਆਂ ਨੂੰ ਹੀ ਗੁਰੂ ਰਾਮਦਾਸ ਮਹਾਰਾਜ ਦੇ ਇੰਨੀ ਭਾਗਾਂ ਵਾਲੀ ਹਰਿਮੰਦਰ ਸਾਹਿਬ ਦੇ ਦਰਸ਼ਨ ਹੋ ਜਾਣਗੇ ਦੋਸਤੋ। ਆਹ ਵੇਖੋ ਪਾਲਕੀ ਕਿੰਨੀ ਸੁੰਦਰ ਫੁੱਲਾਂ ਨਾਲ ਤਿਆਰ ਕੀਤੀ ਹੋਈ ਤੇ ਪੰਜ ਪਿਆਰੇ ਅੱਗੇ ਜਾ ਰਹੇ ਨੇ, ਅਗਵਾਈ ਕਰਦੇ ਨੇ ਪਾਲਕੀ ਦੀ। ਤੇ ਸਭ ਸਿੰਘ ਦੇਖੋ ਦੋਸਤੋ, ਦਰਸ਼ਨ ਕਰੋ ਜੀ ਸੰਗਤਾਂ ਦੇ, ਰੱਬ ਰੂਪ ਆ, ਬੜੀ ਕਿਰਪਾ ਜੀ ਗੁਰੂ ਰਾਮਦਾਸ ਮਹਾਰਾਜ।
ਨਾਲ ਨਹੀਂ ਲੈ ਕੇ ਆਈ ਰੋਟੀ। ਆਇਆ।
ਆਹ ਲੰਗਰ 24 ਘੰਟੇ ਚੱਲਦਾ ਜੀ, ਕੋਈ ਭੁੱਖਾ ਨਹੀਂ ਆਉਂਦਾ। 24 ਘੰਟੇ ਲੰਗਰ ਚੱਲਦਾ ਗੁਰੂ ਰਾਮਦਾਸ ਮਹਾਰਾਜ ਦਾ।